ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਕੁਝ ਗਿਆਨ ਦੀਆਂ ਗੱਲਾਂ ਲੈ ਕੇ। ਨੰਬਰ ਇੱਕ, ਪੜ੍ਹਿਆ ਲਿਖਿਆ ਆਦਮੀ ਇੱਕ ਅਨਪੜ੍ਹ ਔਰਤ ਨਾਲ ਜ਼ਿੰਦਗੀ ਗੁਜ਼ਾਰ ਸਕਦਾ ਹੈ, ਪਰ ਇੱਕ ਪੜ੍ਹੀ ਲਿਖੀ ਔਰਤ ਅਨਪੜ੍ਹ ਆਦਮੀ ਨਾਲ ਨਹੀਂ ਰਹਿ ਸਕਦੀ। ਨੰਬਰ ਦੋ, ਇੱਕ ਔਰਤ ਆਪਣੇ ਬੱਚੇ ਨੂੰ ਸਰਵਣ ਵਰਗਾ ਬਣਾਉਣਾ ਚਾਹੁੰਦੀ ਹੈ, ਪਰ ਆਪਣਾ ਪਤੀ ਸਰਵਣ ਬਣੇ, ਸ਼ਾਇਦ ਇਹ ਕਿਸੇ ਵੀ ਔਰਤ ਨੂੰ ਪਸੰਦ ਨਹੀਂ ਹੁੰਦਾ। ਨੰਬਰ ਤਿੰਨ, ਗਰਮੀਆਂ ਦੇ ਦਿਨਾਂ 'ਚ ਧੁੱਪ ਤੋਂ ਬਚਣ ਲਈ ਹਰ ਇੱਕ ਔਰਤ ਆਪਣਾ ਮੂੰਹ ਰੁਮਾਲ ਨਾਲ ਢੱਕਣਾ ਪਸੰਦ ਕਰਦੀ ਹੈ, ਪਰ ਸਹੁਰੇ ਘਰ ਆਪਣਾ ਘੁੰਡ ਕੱਢਣਾ ਕਿਸੇ ਨੂੰ ਪਸੰਦ ਨਹੀਂ ਹੁੰਦਾ। ਨੰਬਰ ਚਾਰ, ਜਦੋਂ ਇੱਕ ਔਰਤ ਦੇ ਸਾਹਮਣੇ ਦੂਜੀਆਂ ਔਰਤਾਂ ਦੀ ਤਾਰੀਫ ਕੀਤੀ ਜਾਵੇ ਤਾਂ ਇਹ ਉਸ ਨੂੰ ਬਿਲਕੁਲ ਪਸੰਦ ਨਹੀਂ ਹੁੰਦਾ। ਮਤਲਬ ਹਰ ਇੱਕ ਔਰਤ ਨੂੰ ਬਸ ਆਪਣੀ ਤਾਰੀਫ ਹੀ ਚੰਗੀ ਲੱਗਦੀ ਹੈ। ਨੰਬਰ ਪੰਜ, ਇੱਕ ਸੱਸ ਆਪਣੇ ਬੇਟੇ ਦੀ ਬਹੂ ਨੂੰ ਆਪਣੀ ਬੇਟੀ ਨਹੀਂ ਮੰਨਦੀ ਅਤੇ ਇੱਕ ਬਹੂ ਕਦੇ ਆਪਣੀ ਸੱਸ ਨੂੰ ਆਪਣੀ ਮਾਂ ਨਹੀਂ ਮੰਨਦੀ, ਜਿਸ ਕਰਕੇ ਅੱਜ ਤੱਕ ਸੱਸ ਤੇ ਬਹੂ 'ਚ ਕਦੇ ਬਣਦੀ ਨਹੀਂ। ਨੰਬਰ ਛੇ, ਇੱਕ ਪੁਰਸ਼ ਸਕੂਨ ਨਾਲ ਤਦ ਹੀ ਕਮਾ ਸਕਦਾ ਹੈ ਜਦੋਂ ਔਰਤ ਘਰ ਸੰਭਾਲ ਲੈਂਦੀ ਹੈ। ਨੰਬਰ ਸੱਤ, ਦਮਾਦ ਬੇਟੀ ਦੀ ਇੱਜ਼ਤ ਕਰੇ, ਉਸਦਾ ਕਹਿਣਾ ਮੰਨੇ, ਉਸ ਨੂੰ ਖੁਸ਼ ਰੱਖੇ, ਇਹ ਹਰ ਇੱਕ ਔਰਤ ਚਾਹੁੰਦੀ ਹੈ, ਪਰ ਆਪਣਾ ਬੇਟਾ ਆਪਣੀ ਬਹੂ ਦਾ ਕਹਿਣਾ ਮੰਨੇ, ਉਸ ਦੀ ਇੱਜ਼ਤ ਕਰੇ, ਉਸ ਨੂੰ ਖੁਸ਼ ਰੱਖੇ, ਇਹ ਉਸ ਨੂੰ ਪਸੰਦ ਨਹੀਂ ਹੁੰਦਾ। ਨੰਬਰ ਅੱਠ, ਮੂਰਖ ਔਰਤ ਆਪਣੇ ਪਤੀ ਨੂੰ ਗੁਲਾਮ ਬਣਾ ਕੇ ਖੁਦ ਹੀ ਇੱਕ ਗੁਲਾਮ ਦੀ ਪਤਨੀ ਬਣ ਜਾਂਦੀ ਹੈ, ਪਰ ਇੱਕ ਬੁੱਧੀਮਾਨ ਔਰਤ ਆਪਣੇ ਪਤੀ ਨੂੰ ਬਾਦਸ਼ਾਹ ਬਣਾ ਕੇ ਖੁਦ ਰਾਣੀ ਬਣ ਜਾਂਦੀ ਹੈ। ਨੰਬਰ ਨੌ, ਔਰਤਾਂ ਨੂੰ ਦੂਜਿਆਂ ਦੀ ਨਿੰਦਾ ਕਰਨਾ ਚੰਗਾ ਲੱਗਦਾ ਹੈ, ਪਰ ਜਦੋਂ ਕੋਈ ਉਸ ਦੀ ਨਿੰਦਾ ਕਰੇ ਤਾਂ ਇਹ ਉਸ ਨੂੰ ਬਿਲਕੁਲ ਪਸੰਦ ਨਹੀਂ ਹੁੰਦਾ। ਨੰਬਰ ਦਸ, ਕਦੇ ਵੀ ਕਿਸੇ ਕੁਆਰੇ ਲੜਕੇ ਦੇ ਮਾਤਾ ਪਿਤਾ ਕਦੇ ਬਿਰਧ ਆਸ਼ਰਮ ਨਹੀਂ ਗਏ। ਮਾਤਾ ਪਿਤਾ ਬਿਰਧ ਆਸ਼ਰਮ ਤਦ ਹੀ ਜਾਂਦੇ ਹਨ ਜਦੋਂ ਬੇਟੇ ਦੀ ਬਹੂ ਦਾ ਘਰ 'ਚ ਆਗਮਨ ਹੁੰਦਾ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।